ਮੰਚ ਤੇ ਮੌਜੂਦ ਸਾਡੇ ਸੈਰ ਸਪਾਟਾ ਤੇ ਸੱਭਿਆਚਾਰ ਮਾਮਲਿਆਂ ਦੇ ਮੰਤਰੀ ਸਾਹਿਬ ਸੋਹਨ ਸਾਹਿਬ, ਸਾਡੇ ਇਸ ਪਟਿਆਲਾ ਦੇ ਸ਼ਹਿਰੀ ਹਲਕੇ ਦੇ ਐਮਐਲਏ ਕੋਹਲੀ ਸਾਹਿਬ, ਸਮਾਣਾ ਤੋਂ ਐਮਐਲਏ ਚੇਤਨ, ਨਾਲ ਘਨੌਰ ਤੋਂ ਐਮਐਲਏ, ਕਬੱਡੀ ਦੇ ਬਹੁਤ ਫੇਮਸ ਪਲੇਅਰ ਗੁਰਲਾਲ ਘਨੌਰ ਜੀ, ਔਰ ਨਵੇਂ ਚੁਣੇ ਪਟਿਆਲਾ ਦੇ ਮੇਅਰ ਕੁੰਦਨ ਗੋਗੀਆ ਜੀ, ਔਰ ਸਾਡੇ ਸੈਕਟਰੀ ਸਾਹਿਬ ਜੱਗੀ ਸਾਹਿਬ, ਜਿਹੜੇ ਟੂਰਿਜ਼ਮ ਤੇ ਕਲਚਰ ਵਿਭਾਗ ਦੇਖਦੇ ਨੇ, ਤੇ ਮੇਰੇ ਸਾਹਮਣੇ ਮੇਰੇ ਮੀਡੀਆ ਦੇ ਸਾਥੀ, electronic media, print media, social media, ਜਿਹੜੇ ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ। ਅਕਸਰ ਸਾਰੇ ਚਿਹਰੇ ਜਾਣੇ ਪਛਾਣੇ ਹੀ ਨੇ, ਮਿਲਦੇ ਰਹਿੰਦੇ ਆ ਕਿਤੇ ਨਾ ਕਿਤੇ। ਪੰਜਾਬ ਸਰਕਾਰ ਵੱਲੋਂ ਜਦੋਂ ਮਾਰਚ 16 ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਪਿੰਡ ਜਾ ਕੇ ਖਟਕੜ ਕਲਾਂ ਵਿਖੇ ਸਹੁੰ ਚੁੱਕ ਸਮਾਗਮ ਹੋਇਆ, ਕਾਰਜਭਾਰ ਸੰਭਾਲਿਆ, ਤਾਂ ਅਸੀਂ ਪੰਜਾਬ ਸਰਕਾਰ ਦੇ ਖਜ਼ਾਨੇ ਨੂੰ ਕਿਵੇਂ ਭਰਨਾ ਹੈ ਔਰ ਪੰਜਾਬ ਦੇ ਜਿਹੜੇ ਸਰੋਤ ਨੇ ਉਹਨਾਂ ਨੂੰ ਕਿਵੇਂ ਲੋਕਾਂ ਲਈ ਇਸਤੇਮਾਲ ਕਰਨਾ ਹੈ। ਪਹਿਲਾਂ ਬਦਕਿਸਮਤੀ ਨਾਲ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਦਿੱਤਾ ਗਿਆ। ਅਸੀਂ ਟੂਰਿਜ਼ਮ ਤੇ ਕਲਚਰ ਡਿਪਾਰਟਮੈਂਟ ਦੀ ਮੀਟਿੰਗ ਲਈ, ਇੱਕ ਨਹੀਂ ਕਈ ਮੀਟਿੰਗਾਂ ਲਈਆਂ। ਪੰਜਾਬ ਦੇ ਵਿੱਚ ਇੰਨੀਆਂ ਸੋਹਣੀਆਂ ਸੋਹਣੀਆਂ ਜਗ੍ਹਾ ਪਈਆਂ ਨੇ, ਜਿਨ੍ਹਾਂ ਨੂੰ ਤੁਸੀਂ ਰੈਨੋਵੇਟ ਕਰਕੇ ਜਾਂ ਉਹਨਾਂ ਨੂੰ ਅੱਛੇ ਤਰੀਕੇ ਨਾਲ ਮੇਨਟੇਨੈਂਸ ਕਰਕੇ ਬਹੁਤ ਵੱਡਾ ਇੱਕ ਟੂਰਿਜ਼ਮ ਨੂੰ ਖਜ਼ਾਨੇ ਲਈ ਇੱਕ ਸਰੋਤ ਬਣ ਸਕਦਾ। ਇਸ ਤੋਂ ਪਹਿਲਾਂ ਅਸੀਂ ਚੌਹਾਲ, ਹੁਸ਼ਿਆਰਪੁਰ ਦੇ ਨੇੜੇ ਆ, ਕਦੇ ਜਾ ਕੇ ਆਏ ਹੋ ਤੁਸੀਂ। ਹੁਸ਼ਿਆਰਪੁਰ ਤੋਂ ਚਿੰਤਪੁਰਨੀ, ਮਾਤਾ ਚਿੰਤਪੁਰਨੀ ਰੋਡ ਤੇ ਚੌਹਾਲ ਹੈ, 3 ਕਿਲੋਮੀਟਰ ਹੀ ਹੈ। ਉੱਥੇ ਜੰਗਲਾਤ ਵਿਭਾਗ ਦਾ ਇੱਕ ਰਿਜ਼ੋਰਟ ਹੈ। ਮੈਂ ਬਤੌਰ ਐਮਪੀ ਜਦੋਂ ਉੱਧਰ ਕਿਤੇ ਜਾਂਦਾ ਸੀ, ਮੈਂ ਉਦੋਂ ਉੱਥੇ ਠਹਿਰਦਾ ਸੀ, ਪਰ ਉਦੋਂ ਖੰਡਰ ਬਣਿਆ ਪਿਆ ਸੀ। ਬਾਅਦ ਦੇ ਵਿੱਚ ਅਸੀਂ ਉਹਨੂੰ ਮੇਨਟੇਨ ਕੀਤਾ ਸ਼ਾਨਦਾਰ ਤਰੀਕੇ ਨਾਲ। ਉੱਥੇ ਹਟਸ ਵੀ ਬਣਾਈਆਂ, ਟਰੀ ਹਾਊਸ ਵੀ ਬਣਾਤੇ, ਓਪਨ ਕਿਚਨ ਹੈ ਉੱਥੇ। ਆਲੇ ਦੁਆਲੇ ਦੇ ਪਿੰਡਾਂ ਤੋਂ ਮਾਵਾਂ ਜਿਨ੍ਹਾਂ ਨੂੰ ਸਾਗ ਬਣਾਉਣਾ ਆਉਂਦਾ ਹੈ, ਜਿਨ੍ਹਾਂ ਨੂੰ ਆਲਣ ਪਾ ਕੇ ਸਾਗ ਘੋਟਣਾ ਆਉਂਦਾ ਹੈ, ਜਿਨ੍ਹਾਂ ਨੂੰ ਮੱਕੀ ਦੀ ਪਾਣੀ ਹੱਥੀਂ ਰੋਟੀਆਂ ਪਕਾਉਣੀਆਂ ਆਉਂਦੀਆਂ ਨੇ, ਉਹ ਉੱਥੇ ਆਉਂਦੀਆਂ ਨੇ। ਓਪਨ ਕਿਚਨ ਹੈ, ਆਪਣੀ ਮਰਜ਼ੀ ਨਾਲ ਤੁਸੀਂ ਬਿਲਕੁਲ ਐਂ ਚੁੱਲ੍ਹੇ ਦੇ ਸਾਹਮਣੇ ਬਹਿ ਕੇ ਖਾਣਾ ਬਣਵਾ ਸਕਦੇ ਹੋ ਤੇ ਜੰਗਲ ਦੀ ਸਫਾਰੀ ਵੀ ਕਰਾਉਂਦੇ ਆ। ਤੇ ਅੱਜ ਉੱਥੇ ਬੁਕਿੰਗ ਜਿਹੜੀ ਹੈ ਉਹਦੀ ਵੇਟਿੰਗ 2-2 ਮਹੀਨੇ ਦੀ ਹੋ ਗਈ, ਕਿਉਂਕਿ ਜੋ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਲਈ ਜਾਂਦੇ ਆ ਲੋਕ, ਉਹ ਹੁਣ ਉੱਥੇ ਖੜਨ ਲੱਗ ਗਏ, ਰਾਤ ਵੀ ਰਹਿਣ ਲੱਗ ਗਏ ਜਾਂ ਲੰਚ ਡਿਨਰ ਵਾਸਤੇ ਵੀ ਖੜਦੇ। ਫਿਰ ਅਸੀਂ ਚਮਰੌੜ ਲੇਕ ਹੈ ਪਠਾਨਕੋਟ ਤੋਂ ਡਲਹੌਜ਼ੀ ਰੋਡ ਤੇ, ਉਹਨੂੰ ਡਿਵੈਲਪ ਕਰਨ ਦਾ ਫੈਸਲਾ ਕੀਤਾ। ਤੁਸੀਂ ਹੈਰਾਨ ਰਹਿ ਜਾਓਗੇ ਪੱਤਰਕਾਰ ਭਰਾ, ਤੁਸੀਂ ਕੈਮਰੇ ਰਾਹੀਂ ਬਹੁਤ ਕੁਝ ਦਿਖਾਉਂਦੇ ਹੋ, ਪਰ ਉਹ ਤੁਸੀਂ ਇੱਕ ਐਸਾ ਪੰਜਾਬ ਹੈ ਜਿਹੜਾ ਕਿ ਪਹਿਲਾਂ ਕਿਸੇ ਨੇ ਦਿਖਾਇਆ ਹੀ ਨਹੀਂ। 57 ਸਕੁਅਰ ਕਿਲੋਮੀਟਰ ਲੰਬਾਈ, 450 ਫੁੱਟ ਡੂੰਘਾਈ ਉਸ ਲੇਕ ਦੀ, ਤੇ ਇਸ ਤੋਂ ਵੱਧ ਗ੍ਰੀਨ, ਇਸ ਤੋਂ ਵੱਧ ਹਰੇ ਰੰਗ ਦਾ ਪਾਣੀ ਕਿਤੇ ਹੈ ਨਹੀਂ ਦੁਨੀਆ 'ਚ। ਰਾਵੀ ਦਾ ਪਾਣੀ ਉੱਥੇ ਰੋਕਿਆ ਹੋਇਆ ਰਣਜੀਤ ਸਾਗਰ ਡੈਮ ਦੇ ਨੇੜੇ। ਤੇ ਉੱਥੇ ਅਸੀਂ ਟੂਰਿਜ਼ਮ ਨੂੰ ਵਧਾਵਾ ਦਿੱਤਾ ਹੈ ਤੇ ਹੁਣ ਸੈਚਰਡੇ ਸੰਡੇ ਘੱਟੋ ਘੱਟ 1000 ਤੋਂ 1500 ਦੀ ਫੁੱਟਫਾਲ ਹੈ। ਅੱਜ ਕੱਲ੍ਹ ਡੈਸਟੀਨੇਸ਼ਨ ਵੈਡਿੰਗ ਦਾ ਰਿਵਾਜ ਹੈ, ਲੋਕ ਉੱਥੇ ਜਾਂਦੇ। ਮੋਟਰ ਬੋਟਸ ਚੱਲਦੀਆਂ ਨੇ, ਇੱਕ ਪਾਸੇ ਜੰਮੂ ਕਸ਼ਮੀਰ ਦੀ ਪਹਾੜੀ, ਇੱਕ ਪਾਸੇ ਹਿਮਾਚਲ ਦੀ ਤੇ ਇੱਕ ਪਾਸੇ ਪੰਜਾਬ ਦੀ। ਕਿਸੇ ਹੋਟਲ ਕੰਪਨੀ ਨਾਲ ਜਾਂ ਕਿਸੇ ਰਿਜ਼ੋਰਟ ਵਾਲੇ, ਉਹਦੇ 'ਚ ਅਸੀਂ ਜਿਹੜਾ ਸਾਡਾ ਇੱਕ ਜਿਹੜਾ ਬਣਿਆ ਹੋਇਆ ਪੂਰਾ ਕ੍ਰਾਈਟੇਰੀਆ, ਉਹਦੇ ਤਹਿਤ ਪ੍ਰੋਫਿਟ ਸ਼ੇਅਰਿੰਗ ਵੀ ਹੈ, MG ਵੀ ਹੈ, ਮਿਨੀਮਮ ਗਰੰਟੀ ਪਰ ਮੰਥ। ਸੋ ਅਸੀਂ ਕਰਦੇ ਹਾਂ ਕਿ ਜੇ ਉਹ ਕਮਾਉਣਗੇ ਤਾਂ ਸਾਨੂੰ ਵੀ ਦੇਣਗੇ ਨਾਲ, ਤੇ ਔਰ ਕਾਮਯਾਬੀ ਨਾਲ ਚੱਲ ਰਹੇ ਨੇ ਤਿੰਨ ਚਾਰ। ਹੁਣ ਕਪੂਰਥਲੇ ਵਾਲਾ ਮੇਰੇ ਖਿਆਲ 'ਚ ਜੱਗੀ, ਕਪੂਰਥਲੇ ਵਾਲਾ ਦਰਬਾਰੇ ਹਾਲ
ਨੀਮਰਾਣਾ ਤਾਂ ਆਲਰੇਡੀ ਇੱਥੇ ਹੀ ਚੱਲ ਰਿਹਾ ਸਰ।
ਹੈ।
ਨੀਮ ਰਜਿੰਦਰਾ ਕੋਟੀ 'ਚ ਇੱਥੇ ਹੀ ਚੱਲ ਰਿਹਾ ਨੀਮਰਾਣਾ ਦਾ, ਲੁਧਿਆਣਾ ਪਟਿਆਲੇ ਵਿੱਚ ਹੀ।
ਹਾਂ, ਸੋ ਬਹੁਤ ਸਾਰੇ ਸਾਡੇ ਪ੍ਰੋਜੈਕਟ ਆਉਣ ਵਾਲੇ ਨੇ ਔਰ ਪ੍ਰੋਫਿਟ ਸ਼ੇਅਰਿੰਗ ਪਲੱਸ MG, ਤਾਂ ਕਿ ਜਿਵੇਂ ਤਾਜ ਹੋਟਲ ਹੈ ਅੰਮ੍ਰਿਤਸਰ ਸਾਹਿਬ, ਤਾਂ ਉੱਥੇ ਔਰ ਅੰਮ੍ਰਿਤਸਰ ਦੇ ਵਿੱਚ ਜਿਹੜਾ ਸਰਕਟ ਹਾਊਸ ਹੈ ਉੱਥੇ ਵੀ ਬਣ ਰਿਹਾ ਬਹੁਤ ਸੋਹਣਾ, ਕਿਉਂਕਿ ਅੰਮ੍ਰਿਤਸਰ ਸਾਹਿਬ ਹਰ ਰੋਜ਼ 1 ਲੱਖ ਤੋਂ 1.25 ਲੱਖ ਦੀ ਹਰ ਰੋਜ਼ ਲੋਕ ਆਉਂਦੇ ਆ ਦਰਬਾਰ ਸਾਹਿਬ ਮੱਥਾ ਟੇਕਣ, ਜਲਿਆਂਵਾਲਾ ਬਾਗ ਨਤਮਸਤਕ ਹੋਣ, ਦੁਰਗਿਆਣਾ ਮੰਦਿਰ, ਰਾਮ ਤੀਰਥ ਜਾਂ ਬਾਘਾ ਬਾਰਡਰ ਦੇਖਣ ਆਉਂਦੇ ਆ। ਸੋ ਉੱਥੇ ਫੁੱਟਫਾਲ ਜ਼ਿਆਦਾ ਹੈ ਤੇ ਉੱਥੇ ਵੀ ਅਸੀਂ ਬਹੁਤ ਸਾਰਾ ਟੂਰਿਜ਼ਮ ਨੂੰ ਬੜਾਵਾ ਦੇਣ ਵਾਸਤੇ ਕੰਮ ਕਰ।
ਨਹੀਂ ਸਰ, ਇਹ ਤੇ ਰੈਸਟੋਰੈਂਟ 'ਚ ਕੋਈ ਵੀ ਆ ਸਕਦਾ ਸਰ, ਬਾਕੀ ਬਾਹਰ ਕਿਲੇ ਤੇ ਜਿੰਨਾ ਮਰਜ਼ੀ।
ਹਾਂ, ਰੈਸਟੋਰੈਂਟ ਵਗੈਰਾ 'ਚ ਤਾਂ ਜਦੋਂ ਮਰਜ਼ੀ ਆ ਸਕਦੇ ਆ, ਵੈਸੇ ਰੂਮਸ ਦੀ ਤਾਂ ਫਿਰ ਬੁਕਿੰਗ ਹੋਊਗੀ। ਤੇ ਰੈਸਟੋਰੈਂਟ ਜਿਵੇਂ ਆਪਾਂ ਜਾਂਦੇ ਹਾਂ ਕਿ ਕਿਤੇ ਬਾਹਰ ਫੈਮਿਲੀ ਨਾਲ ਜਾਂ ਗੈਸਟ ਕੋਈ ਆਏ ਨੇ ਖਾਣਾ ਖਾਣ ਜਾਣਾ, ਤਾਂ ਉਹ ਤਾਂ ਜਦੋਂ ਮਰਜ਼ੀ ਕੋਈ ਵੀ ਆ ਸਕਦਾ।
ਬਸ।
ਬਿਲਕੁਲ ਜੀ, ਦੇਖੋ ਪਤਾ ਕੀ ਹੈ, ਅਸੀਂ ਤਾਂ ਖਟਕੜ ਕਲਾਂ ਵੀ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਿੱਥੇ ਬੁੱਤ ਲੱਗਿਆ, ਉੱਥੋਂ ਉਹਨਾਂ ਦੇ ਜੱਦੀ ਘਰ ਤੱਕ ਉਹਨੂੰ ਵੀ ਅਸੀਂ ਹੈਰੀਟੇਜ ਸਟਰੀਟ ਦੇ ਵਿੱਚ ਬਦਲ ਰਹੇ ਹਾਂ। ਆਲੇ ਦੁਆਲੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀਆਂ ਸਾਰੀਆਂ ਫੋਟੋਆਂ ਜਾਂ ਉਹਨਾਂ ਦੀ ਜਿਹੜਾ ਜਿੰਨਾ ਉਹਨਾਂ ਦਾ ਸੰਘਰਸ਼ ਦਾ ਇਨਕਲਾਬੀ ਟਾਈਮ ਸੀ, ਉਹ ਸਾਰਾ ਫੋਟੋਆਂ ਰਾਹੀਂ ਦਰਸਾਵਾਂਗੇ। ਔਰ ਬਹੁਤ ਸੋਹਣੀ ਗੈਲਰੀ ਔਰ 3D ਉਹਦੇ 'ਚ ਇੱਕ ਮਿਊਜ਼ੀਅਮ ਬਣਾਇਆ। ਹਾਂ, 52 ਕਰੋੜ ਰੁਪਈਏ ਲਾ ਕੇ ਅਸੀਂ ਮਤਲਬ ਬਿਲਕੁਲ ਮੇਨ ਰੋਡ ਤੋਂ ਜਿੱਥੇ ਬੁੱਤ ਲੱਗਿਆ ਖਟਕੜ ਕਲਾਂ, ਉੱਥੋਂ ਅੰਦਰਲੇ ਘਰ ਤੱਕ, ਜਿਹੜਾ ਜੱਦੀ ਘਰ ਜਿੱਥੇ ਉਹਨਾਂ ਦੇ ਮੰਜਾ, ਜਿੱਥੇ ਸੰਦੂਕ ਪੁਰਾਣੇ, ਪੀੜ੍ਹੀ ਉਹ ਪਏ ਨੇ। ਸੋ ਤੁਸੀਂ ਦੇਖਿਆ ਹੋਣਾ ਏਅਰਪੋਰਟ ਵਾਲਾ ਬਹੁਤ ਸ਼ਾਨਦਾਰ, ਦੇਸ਼ ਦੇ ਵਿੱਚ ਸਭ ਤੋਂ ਜਿਹੜਾ ਪਹਿਲਾ ਸ਼ਹੀਦ ਆਜ਼ਮ ਭਗਤ ਸਿੰਘ ਦਾ ਐਡਾ ਵੱਡਾ ਬੁੱਤ ਲਾਇਆ ਹੋਇਆ ਤੇ 35 ਫੁੱਟ ਦਾ ਉਹ ਉੱਚਾ ਹੈਗਾ। ਤੇ ਅਸੀਂ ਆਪਣੇ ਸ਼ਹੀਦਾਂ ਨੂੰ, ਆਪਣੇ ਜਿਹੜਾ ਵਿਰਸੇ ਨੂੰ ਅਸੀਂ ਭੁੱਲਣਾ ਨਹੀਂ, ਕਿਉਂਕਿ ਸਾਡੇ ਕੋਲ ਬੜਾ ਜਿਹਨੂੰ ਕਹਿੰਦੇ ਰਿਚ ਕਲਚਰ, ਅਮੀਰ ਕਲਚਰ ਪਿਆ ਸਾਡੇ ਕੋਲੇ, ਤੇ ਇਹਨੂੰ ਸੰਭਾਲ ਕੇ ਰੱਖਣਾ। ਠੀਕ ਹੈ ਜੀ, ਬਹੁਤ ਬਹੁਤ।
ਮਾਨ ਸਾਹਿਬ, ਪੋਲਿਟਿਕਸ ਨਾਲ ਰਿਲੇਟਡ ਇੱਕ ਸਵਾਲ ਹੈਗਾ। ਜਿਹੜੀ ਲੋਕਾਂ ਨੇ ਇੱਕ ਰੈਡੀਕਲ ਸੈਂਟੀਮੈਂਟ ਨੂੰ ਪੁਸ਼ ਕੀਤਾ ਸੀਗਾ ਪੰਜਾਬ ਦੇ ਵਿੱਚ ਬਹੁਤ, ਕੱਲ੍ਹ ਇੱਕ ਪਾਰਟੀ ਅਨਾਉਂਸ ਹੋਈ ਹੈਗੀ ਹੈ ਜਿਹੜੀ ਸਾਡੇ ਅੰਮ੍ਰਿਤਪਾਲ ਦੇ ਫਾਦਰ ਉਹਨਾਂ ਨੇ ਕੀਤੀ ਹੈਗੀ, ਉਹਨੂੰ ਤੁਸੀਂ ਦੇਖਦੇ ਕਿਵੇਂ ਦੇਖਦੇ ਹੋ? ਪੋਲਿਟਿਕਸ ਪਾਰਟੀ ਅਨਾਉਂਸ ਕੋਈ ਵੀ ਕਰ ਸਕਦਾ, ਪਰ ਜਿਸ ਤਰ੍ਹਾਂ ਦੇ ਸੈਂਟੀਮੈਂਟ ਉਹਨਾਂ ਨੇ ਪਹਿਲੇ ਵੀ ਪੁਸ਼ ਕੀਤਾ, ਬੜੀ ਹਿੰਸਾ ਹੋਈ ਪੰਜਾਬ ਦੇ ਵਿੱਚ, ਤੁਹਾਨੂੰ ਲੱਗਦਾ ਕਿ ਇਹ ਕਿਤੇ ਨਾ ਕਿਤੇ ਫਿਰ ਉਸੇ ਉਹਨੂੰ ਰੈਡੀਕਲਾਈਜ਼ ਕਰਨ ਦੀ ਐਫਰਟ ਹੋ ਸਕਦਾ ਹੋਰ ਤਰੀਕੇ ਦੇ ਨਾਲ?
ਦੇਖੋ ਜੀ, ਲੋਕ ਬਹੁਤ ਸਿਆਣੇ ਨੇ ਔਰ ਪਾਰਟੀ ਬਣਾਉਣ ਦਾ ਹਰੇਕ ਨੂੰ ਹੱਕ ਹੈ। ਪਾਰਟੀਆਂ ਰਜਿਸਟਰ ਦੇਸ਼ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਰਜਿਸਟਰਡ ਨੇ। ਉਹ ਅੱਗੇ ਏਜੰਡਾ ਕੀ ਲੈ ਕੇ ਆਉਂਦੇ ਨੇ, ਫਿਰ ਉਸ ਏਜੰਡੇ ਨੂੰ ਲੋਕ ਲਾਈਕ ਕਰਦੇ ਨੇ ਜਾਂ ਨਹੀਂ ਕਰਦੇ, ਇਹ ਤਾਂ ਪਬਲਿਕ ਤੇ ਹੈ। ਸੋ ਏਜੰਡਾ ਪੰਜਾਬ ਦੇ ਲੋਕ ਖਾਸ ਤੌਰ ਤੇ ਕਿਉਂਕਿ ਕਾਫੀ ਭੁਗਤ ਵੀ ਚੁੱਕੇ ਨੇ। ਸੋ ਇਸ ਕਰਕੇ ਮੈਂ ਅਕਸਰ ਕਹਿਣਾ ਹੁੰਦਾ ਕਿ ਪੰਜਾਬ ਦੀ ਧਰਤੀ ਬਹੁਤ ਜਰਖੇਜ਼ ਹੈ, ਬਹੁਤ ਉਪਜਾਊ ਹੈ। ਇੱਥੇ ਜੋ ਵੀ ਮਰਜ਼ੀ ਤੁਸੀਂ ਬੀਜ ਦਿਓ, ਉਹ ਉੱਗ ਪੈਂਦਾ, ਪਰ ਨਫ਼ਰਤ ਦੇ ਬੀਜ ਨਹੀਂ ਉੱਗਦੇ ਇੱਥੇ। ਬੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਇੱਥੇ ਪੋਲਰਾਈਜੇਸ਼ਨ ਹੋ ਜੇ ਜਾਂ ਕੋਈ ਲੜਾਈ ਹੋ ਜੇ ਦੋ ਭਾਈਚਾਰਿਆਂ 'ਚ, ਪਰ ਸਾਡੇ ਨਹੀਂ ਹੁੰਦੀ। ਸੋ ਪੰਜਾਬ ਜਿਹੜਾ ਉਹ ਦੇਸ਼ ਨੂੰ ਲੀਡ ਕਰਨ ਵਾਲਾ ਸੂਬਾ ਹੈ, ਚਾਹੇ ਜੰਗੇ ਆਜ਼ਾਦੀ ਹੋਵੇ, ਚਾਹੇ ਹਰਾ ਇਨਕਲਾਬ ਹੋਵੇ। ਸੋ ਬਾਕੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ, ਹਰੇਕ ਨੂੰ ਹੱਕ ਹੈ ਜੀ।
ਖਬਰ ਆਈ ਸੀ ਮਾਨ ਸਾਹਿਬ ਕਿ ਅੰਮ੍ਰਿਤਪਾਲ ਦੀ ਜਿਹੜੀ ਵਾਈਫ ਹੈ ਕਿਰਨਦੀਪ ਕੌਰ ਹੈ, ਉਹਨੇ ਡਿਬਰੂਗੜ੍ਹ ਜਾ ਕੇ ਕੁਝ ਮੀਟਿੰਗ ਕੀਤੀਆਂ, ਉਹ ਅਨਨੋਨ ਫੋਨ ਇਸਤੇਮਾਲ ਕੀਤੀ, ਉਹਦੀ ਇਨਕੁਆਇਰੀ ਦੇ ਬਾਰੇ ਥੋੜਾ ਕੋਈ
ਉਹ ਤਾਂ ਦੇਖੋ ਸੈਂਟਰ ਸਰਕਾਰ ਨਾਲ ਰਿਲੇਟਡ ਹੈ, ਈਡੀ। ਨਹੀਂ, ਈਡੀ ਜਿਹੜੀ ਆ ਉਹ ਉਹਦੀ ਕੋਈ ਜਾਂਚ ਕਰ ਰਹੀ ਹੈ, ਕਿਉਂਕਿ ਉਹ ਤਾਂ ਈਡੀ ਤਾਂ ਪੰਜਾਬ 'ਚ ਵੀ ਬਹੁਤ ਸਾਰੇ ਜਗ੍ਹਾ ਤੇ ਆ ਕੇ ਜਿਹੜੀ ਹੈ ਛਾਪੇ ਕਰਦੀ ਰਹਿੰਦੀ ਹੈ, ਐਨਆਈਏ ਕਰਦੀ ਰਹਿੰਦੀ ਹੈ। ਸੋ ਜੋ ਗਲਤ ਕਰੂਗਾ, ਜੋ ਗੈਰ ਕਾਨੂੰਨੀ ਕੰਮ ਕਰੂਗਾ, ਉਹ ਤਾਂ ਇੱਕ ਨਾ ਇੱਕ ਦਿਨ ਤਾਂ ਸ਼ਿਕੰਜੇ 'ਚ ਆਊਗਾ ਫਿਰ। ਕਬੀਰਾ ਤੇਰੀ ਝੋਂਪੜੀ ਗਲ ਕਟੇਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਪਿਆ ਉਦਾਸ।